ਵੱਡੇ ਸ਼ਹਿਰਾਂ ਤੋਂ ਤਰੱਕੀ ਫੈਲਦੀ ਫੈਲਦੀ ਸਿੱਧ ਪੱਧਰੇ ਪੰਜਾਬ 'ਚ ਆ ਵੜੀ। ਖਣੀ ਕੀਹਨੇ ਸਾਡੇ ਕੰਨਾਂ 'ਚ ਫੂਕ ਮਾਰੀ ਤੇ ਸਾਨੂੰ ਪਤਾ ਵੀ ਨਹੀਂ ਲੱਗਿਆ ਕਦੋਂ ਬਾਬਿਆਂ ਦੇ ਬਣਾਏ ਟਾਈਲਾਂ ਬੱਤਿਆਂ ਵਾਲੇ ਕਮਰੇ ਬਰਾਂਡੇ ਢਾਹ ਕੇ ਕੋਠੀਆਂ 'ਚ ਪਾਉਣ ਲੱਗ ਪਏ ਅਸੀਂ। ਯਾਦ ਰਹੇ, ਚੱਲ ਕੱਚਿਆਂ ਤੋਂ ਪੱਕੇ ਪਾਉਣਾ ਤਾਂ ਸਮੇਂ ਦੀ ਲੋੜ ਸੀ। ਬਰਾਂਡੇ ਮੂਹਰੇ ਕੱਢੇ ਬਾਧਰੇ ਤੇ ਲਿਖਿਆ ਸੰਨ 1969 ਵੀ ਭੈੜਾ ਲੱਗਣ ਲੱਗ ਪਿਆ। ਹਲ ਪੰਜਾਲੀ ਬਲਦਾਂ ਦੇ ਜਾਣੂ ਜੱਟ ਬੂਟ ਕੱਛਾਂ 'ਚ ਜਵਾਰ ਵਾਲੇ ਬੀ ਵਾਲੇ ਝੋਲਿਆਂ 'ਚ ਕਾਗਜ਼ ਪੱਤਰ ਟੰਗ ਕੇ ਆਰਕੀਟੈਕਚਰਾਂ ਦੇ ਗੇੜੇ ਕੱਢਣ ਲੱਗ ਪਏ। ਅੱਗੇ ਗਹਿਣੇ ਪਈ ਜ਼ਮੀਨ ਬੜੀ ਸ਼ਰਮ ਦੀ ਗੱਲ ਹੁੰਦੀ ਸੀ ਤੇ ਅੱਜ ਸਾਰਾ ਪੰਜਾਬ ਗਹਿਣੇ ਹੋਣ ਦੀ ਆੜ 'ਚ ਪਿਆ ਹੈ। ਪੁਰਾਣੇ ਘਰਾਂ ਦੀ ਲਾਲ ਰੋੜੀ ਕੁੱਟ ਕੇ ਕੋਠੀਆਂ 'ਚ ਲੱਗੇ ਦੁਗਰੀ ਦੇ ਪੱਥਰ ਹੇਠ ਲਾਸ਼ ਵਾਂਗੂ ਨੱਪੀ ਪਈ ਹੈ। ਪਹਿਲਾਂ ਕਮਰੇ ਹੁੰਦੇ ਸੀ, ਢੋਲਾਂ ਵਾਲਾ, ਪੇਟੀਆਂ ਵਾਲਾ, ਰਸੋਈ, ਬੈਠਕ ਤੇ ਸੌਣ ਵਾਲਾ। ਤਰੱਕੀ ਹੋ ਗਈ, ਲੌਬੀ, ਕਿਚਨ ਤੇ ਡਰਾਇੰਗ ਰੂਮ ਬਣ ਗਏ। ਜਿੰਨਾ ਕਮਰੇ ਓਨੇ ਅਟੈਚ ਬਾਥਰੂਮ ਹੋ ਗਏ। ਅਟੈਚ ਦੱਸਦਾ ਵੀ ਅਸੀਂ ਤੁਰਨੋਂ ਵੀ ਆਰੀ ਹੋ ਗਏ। ਮੰਜੇ ਦੇ ਕੋਲ ਹੀ ਸਾਡਾ ਹੱਗਣ ਮੂਤਣ ਹੋ ਗਿਆ। ਜਿਹੜਾ ਸਵਾਦ ਵਿਹੜੇ 'ਚ ਪਏ ਪੱਖੇ ਮੂਹਰੇ ਮੰਜਿਆਂ ਦੀ ਪਾਲ ਬਣਾ ਕੇ ਸੌਣ ਦਾ ਸੀ, ਉਹ ਜਰਨਲ ਦੇ 2-2 ਟਨ ਵਾਲੇ ਏਸੀਆਂ ਅੱਗੇ ਆਉਂਦਾ ਭਲਾ? ਤਰੱਕੀ ਨਾਲ ਜਵਾਕ ਸਾਡੇ ਡੋਰੇਮੋਨ, ਮੋਟੂ ਪਤਲੂ ਦੇ ਜਾਣੀ ਤਾਂ ਹੋ ਗਏ। ਤਾਰਿਆਂ ਦੀ ਛਾਵੇਂ ਪਏ ਸਪਤ ਰਿਸ਼ੀ ਬਾਰੇ ਉਹਨਾਂ ਨੂੰ ਤਾਂ ਕਦੇ ਦੱਸਿਆ ਹੀ ਨਹੀਂ ਗਿਆ ਕਿ ਉਹ ਪੁੱਤ ਬਾਬੇ ਦਾ ਮੰਜਾ ਤੇ ਕੋਲ ਸਾਧ ਹੈ, ਚੋਰ ਤੇ ਕੁੱਤਾ ਜਾਂਦੇ ਆ ਅੱਗੜ ਪਿੱਛੜ। ਪਬਜੀ ਖੇਡਣ ਵਾਲੇ ਜਵਾਕਾਂ ਨੂੰ ਤਾਂ ਕਦੇ ਵਿਹੜੇ 'ਚ ਖਲੋਤੇ ਸਕੂਟਰ ਦਾ ਮੂਹਰਲਾ ਟਾਇਰ ਘੁਮਾ ਕੇ ਮੀਟਰ ਵੇਖਣ ਦਾ ਸਵਾਦ ਕਦੇ ਨਹੀਂ ਲਿਆ ਹੋਣਾ। ਜਿਨ੍ਹਾਂ ਖਾਤਰ ਕੋਠੀਆਂ ਪਾਈਆਂ ਸੀ, ਉਹ ਲਾਚਾਰ ਧੀ ਪੁੱਤ ਦਿੱਲੀਓਂ ਤੀਜੇ ਟਰਮੀਨਲ ਤੇ ਜਾ ਕੇ ਟੈਚੀਆਂ ਮਗਰ ਖੜ੍ਹ ਕੇ ਫੇਸਬੁੱਕ ਤੇ ਫੋਟੋ ਪਾ ਕੇ ਜਹਾਜ਼ੇ ਚੜ੍ਹ ਗਏ। ਟਿੱਬੇ ਢਾਲੇ ਗਏ ਤੇ ਖੁੱਲ੍ਹੀਆਂ ਚਰਾਂਦਾਂ ਵਾਹੀਆਂ ਗਈਆਂ। ਖੁੱਲ੍ਹੇ ਚਰਦੇ ਪਸ਼ੂ ਕਿੱਲਿਆਂ ਤੇ ਆ ਬੱਝੇ। ਦੁੱਧ ਪੁੱਤ ਦੀ ਅਸੀਸ ਹੁੰਦੀ ਸੀ ਪਹਿਲਾਂ। ਦੁੱਧ ਜ਼ਹਿਰੀ ਹੋ ਗਿਆ ਤੇ ਪੁੱਤ ਪਰਦੇਸੀ ਹੋ ਗਏ। ਡਾਕਰ ਵਾਹਣ ਲੱਖ ਲੱਖ ਦੀ ਫਸਲ ਨਿਕਲਦੀ ਹੈ। ਅੱਜ ਮਹਿੰਗੇ ਕਨਵੈਂਟ ਸਕੂਲ ਤੇ ਹਸਪਤਾਲਾਂ ਮੂੰਹੋਂ ਮੰਗੇ ਪੈਸੇ ਮੰਗਦੇ ਆ। Sugar, stress, depression, heart attack, migraine ਤੇ ਹੋਰ ਸੈਂਕੜੇ ਬਿਮਾਰੀਆਂ ਨੇ ਸਾਡੇ ਕੋਲੇ ਆ ਕੇ ਤਰੱਕੀ ਕਰ ਲਈ। ਲੱਖ ਲੱਖ ਤਨਖਾਹਾਂ ਲੈਣ ਵਾਲੇ ਵੀ ਬੈਠੇ ਆ ਇੱਥੇ, ਪਰ ਸਾਲਾ ਕਿਸੇ ਦੇ ਚਿਹਰੇ ਤੇ ਮੈਨੂੰ ਖੁਸ਼ੀ ਨਹੀਂ ਦੀਂਹਦੀ। ਹੱਸਣ ਖਾਤਰ ਰਾਮਦੇਵ ਮਾਰਕਾ ਯੋਗਾ ਕਰਨ ਪੈ ਗਿਆ। ਸਵਾਲ ਸਾਲਾ ਇਹ ਉੱਠਦਾ ਕਿ ਫਿਰ ਤਰੱਕੀ ਕਾਹਦੀ ਹੋਈ, ਜਦੋਂ ਕਦੋਂ ਫਾਇਦਾ ਨਹੀਂ ਹੋਇਆ ਕੋਈ? ਤਰੱਕੀ ਬੰਦੇ ਦੇ ਭਲੇ ਖਾਤਰ ਹੁੰਦੀ ਹੈ, ਫਿਰ ਭਲਾ ਕਿਉਂ ਨਹੀਂ ਹੋਇਆ? ਪੰਜ ਦਰਿਆਵਾਂ ਦੀ ਧਰਤੀ ਤੇ ਤਰੱਕੀ ਨੇ ਪਾਣੀ ਬੋਤਲਾਂ 'ਚ ਵਿਕਣ ਲਾਤਾ। ਪੈਕਟ ਗਲਾਸਾਂ 'ਚ ਪਾਣੀ ਵਰਤਦਿਆਂ ਵੀ ਸਾਡਾ ਸਟੈਂਡਰਡ ਆ। ਉਦੋਂ ਹੀ ਪਤਾ ਲੱਗਦਾ ਜਦੋਂ ਭੋਗਾ ਮਾਰਗਾਂ ਤੇ ਆ ਕੇ ਛੋਟੇ ਹਾਥੀ ਵਾਲਾ ਗੱਡੀ ਬੈਕ ਲਾ ਕੇ 30 ਕੈਂਪਰ ਲਾਹ ਕੇ ਤੇ ਪਰਚੀ ਹੱਥ 'ਚ ਫੜਾ ਕੇ ਤੁਰਦਾ ਬਣਦਾ।
ਜਦੋਂ ਤਰੱਕੀ ਹੈ ਨਹੀਂ ਸੀ, ਉਦੋਂ ਖਾਲਾਂ ਤੋਂ ਜਾ ਕੇ ਮੂੰਹ ਧੋ ਲੈਂਦੇ ਸੀ, ਪਾਣੀ ਪੀ ਲੈਂਦੇ ਸੀ। ਹੁਣ ਧਰਮਿੰਦਰ ਦਾ ਦੂਜਾ ਟੱਬਰ ਸੱਜੇ ਹੱਥ 'ਚ ਪਾਣੀ ਦਾ ਗਲਾਸ ਫੜ ਕੇ ਸਾਨੂੰ ਦੱਸਦਾ ਵੀ ਆਹ ਕੈਂਟ ਵਾਟਰ ਲਵਾਓ ਖਾਂ, ਪਿਉਰੀਫਾਈ ਐ ਪਾਣੀ। ਪਹਿਲਾਂ ਪਾਣੀ ਦੀ ਕਦਰ ਸੀ। ਬੀਬੀਆਂ ਨਿਆਈ 'ਚ ਵਗਦੇ ਖਾਲਾਂ ਤੋਂ ਲੀੜੇ ਧੋ ਲਿਆਉਂਦੀਆਂ ਸੀ। ਕਦੇ ਬੀਬੀਆਂ ਮੂਹਰੇ ਕੇਸੀ ਨਹਾਉਣ ਬੈਠੋ, ਉਹ ਅੱਧੀ ਬਾਲਟੀ ਨਾਲ ਹੀ ਕੇਸੀ ਨਵ੍ਹਾ ਦਿੰਦੀਆਂ। ਚੂੜੀ ਚੂੜੀ ਮੂਤ ਕੇ 90 ਲੀਟਰ ਪਾਣੀ ਡੁੱਲ੍ਹ ਜਾਂਦਾ। ਫਿਰ ਸੀਵਰੇਜ ਸਿਸਟਮ ਬਣੇ ਆ, ਹਰੇਕ ਸ਼ਹਿਰ ਤੋਂ ਕੱਸੀ ਜਿੰਨਾ ਸੀਵਰੇਜ ਪਾਣੀ ਚੱਤੋ ਪੈਰ ਨਿਕਲਦਾ, ਕਿਤੇ ਕਲ ਕਲ ਵਗਦੇ ਸੱਜਰੇ ਦਰਿਆ 'ਚ ਜਾ ਡਿੱਗਦਾ। ਵਿਹੜੇ 'ਚ ਕਿੱਲੀ ਤੇ ਟੰਗੇ ਫਿਲਿਪਸ ਦੇ ਰੇਡੀਓ ਤੇ ਹਰਮੰਦਰ ਸਾਹਿਬ ਦੀ ਗੁਰਬਾਣੀ ਜਿੰਨਾ ਸਵਾਦ ਕਦੇ ਕਦੇ PTC channel ਤੋਂ ਕਦੇ ਨਹੀਂ ਆਇਆ। ਇਸੇ ਤਰੱਕੀ ਨੇ ਸੰਗਮਰਮਰ ਲਾ ਕੇ ਗੁਰੂ ਘਰ ਖਾ ਲਏ। ਲੱਖ ਅੱਖਾਂ ਮੀਚੀ ਚੱਲੋ, ਸੁਰਤ ਹੀ ਨਹੀਂ ਜੁੜਦੀ ਹੁਣ। ਨਵੇਂ ਯੁੱਗ ਨੇ ਵਿਆਹ ਵੀ ਖਾ ਲਏ। 11 ਵਜੇ ਮਿਸ ਸੁਨੀਤਾ ਆਰਕੈਸਟਰਾ ਦੇ ਗਾਣੇ ਨਾਲ ਵਿਆਹ ਸ਼ੁਰੂ ਹੁੰਦਾ ਤੇ 4:30 ਵਜੇ ਆਈਸਕ੍ਰੀਮ ਦੇ ਕੱਪ ਤੇ ਜਾ ਕੇ ਮੁੱਕ ਜਾਂਦਾ। 3-4 ਘੰਟਿਆਂ 'ਚ 7-8 ਲੱਖ ਦੇ ਥੱਲੇ ਆ ਜਾਂਦਾ ਬੰਦਾ। ਤਰੱਕੀ ਨੇ ਸਬਰ ਮੁਕਾ ਦਿੱਤਾ ਜੀ। ਭੱਜ ਲਾ ਓਏ ਕਾਹਲੀ ਆ, ਓਏ ਆ ਜਾ ਛੇਤੀ ਕਾਹਲੀ ਆ। ਕਾਹਲੀ ਨੇ ਟੱਬਰਾਂ ਦੇ ਟੱਬਰ ਸੜਕ ਹਾਦਸਿਆਂ ਵਿੱਚ ਮਾਰ ਸੁੱਟੇ। ਕਿਤੇ ਛੇ ਮਰ ਗਏ ਜੀ ਤੇ ਕਿਤੇ ਪੰਜ। ਰੁੱਖ ਪੱਟ ਕੇ ਅਸੀਂ ਏਸੀ ਲਾ ਲਏ ਤੇ ਪਾਣੀ ਗੰਦਾ ਕਰਕੇ ਵਾਟਰ ਫਿਲਟਰ। ਖੋਤੀ ਬੋਹੜ ਥੱਲੇ ਆ ਗਈ ਜੀ ਮੋੜ ਘੋੜ ਕੇ। ਮਾਣੋ ਤਰੱਕੀਆਂ ਤੁਸੀਂ।